ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਵਿੱਚ ਦੱਸ ਹੀ ਚੁੱਕੇ ਹਾਂ ਕਿ ਆਪਾਂ ਇੱਕ ਨਵੀਂ ਸੀਰੀਜ਼ ਸ਼ੁਰੂ ਕਰੀ ਹੈ ਕਿ ਆਪਾਂ ਪੰਜਾਬ ਦੇ ਜਿੰਨੇ ਵੀ ਮਤਲਬ ਇਤਿਹਾਸਕ ਸਥਾਨ ਨੇ ਜਾਂ ਗੁਰਦੁਆਰਾ ਸਾਹਿਬ ਨੇ, ਆਪਾਂ ਸਾਰਿਆਂ ਦੇ ਜਾਵਾਂਗੇ, ਉਹਨਾਂ ਨੂੰ ਦੇਖਾਂਗੇ ਤੇ ਨਾਲ ਤੁਹਾਨੂੰ ਵੀ ਦਿਖਾਵਾਂਗੇ। ਕੋਸ਼ਿਸ਼ ਆਪਾਂ ਕਰਾਂਗੇ ਵੀ ਜਿੰਨਾ ਕਵਰ ਹੋ ਸਕਿਆ ਵੱਧ ਤੋਂ ਵੱਧ ਆਪਾਂ ਕਵਰ ਕਰ ਲਈਏ। ਉਸੇ ਦੇ ਸਿਲਸਿਲੇ ਵਿੱਚ ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਦੇਗਸਰ ਸਾਹਿਬ, ਕਟਾਣਾ, ਜ਼ਿਲ੍ਹਾ ਲੁਧਿਆਣਾ। ਉੱਥੇ ਜਾਵਾਂਗੇ, ਤੁਹਾਨੂੰ ਉਹਦੇ ਦਰਸ਼ਨ ਕਰਵਾਵਾਂਗੇ। ਚੈਨਲ ਦੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਹਾਡੇ ਵੀ ਨਜ਼ਦੀਕ ਕੋਈ ਇੱਦਾਂ ਦੇ ਕੋਈ ਇਤਿਹਾਸਕ ਸਥਾਨ ਹੋਇਆ ਤਾਂ ਜ਼ਰੂਰ ਦੱਸਿਓ, ਤੁਹਾਡੇ ਨਾਲ ਸਾਂਝੀ ਕਰਾਂਗੇ। ਚਿਹਰਾ ਬਹੁਤ ਕਾਲਾ ਆਉਂਦਾ ਹੋਊਗਾ ਕਿਉਂਕਿ ਲਾਈਟ ਚਲੇ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਭੈਣਾਂ, ਭਰਾਵਾਂ, ਯਾਰਾਂ, ਦੋਸਤਾਂ, ਮਿੱਤਰਾਂ ਅਤੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਸੂਰਜ ਦੀਆਂ ਆਖਰੀ ਕਿਰਨਾਂ ਦੇ ਨਾਲ ਪੰਜਾਬ ਦੇ ਇਤਿਹਾਸਕ ਸਥਾਨ ਦਾ ਇੱਕ ਹੋਰ ਐਪੀਸੋਡ ਲੈ ਕੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਦੇਗਸਰ ਸਾਹਿਬ, ਸ਼੍ਰੀ ਕਟਾਣਾ ਸਾਹਿਬ।
ਇਹ ਗੁਰਦੁਆਰਾ ਸਾਹਿਬ ਦੋਰਾਹੇ ਤੋਂ 4-5 ਕਿਲੋਮੀਟਰ ਦੂਰੀ 'ਤੇ ਸਥਿਤ ਹੈ ਅਤੇ ਇਹ ਗੁਰਦੁਆਰਾ ਜਿਹੜੀ ਆਪਣੀ ਨਹਿਰ ਰੋਪੜ ਵੱਲ ਤੋਂ ਆਉਂਦੀ ਹੈ ਅਤੇ ਨੀਲੋਂ ਵਾਲੀ ਨਹਿਰ ਵੀ ਕਹਿ ਦਿੰਦੇ ਆ, ਉਸ ਨਹਿਰ ਦੇ ਉੱਪਰ ਸਥਿਤ ਹੈ ਪਿੰਡ ਕਟਾਣਾ ਅਤੇ ਉਸ ਦੇ ਨਾਂ 'ਤੇ ਇਹ ਗੁਰਦੁਆਰਾ ਸਾਹਿਬ ਨੂੰ ਕਟਾਣਾ ਸਾਹਿਬ ਗੁਰਦੁਆਰਾ ਵੀ ਕਿਹਾ ਜਾਂਦਾ ਹੈ। ਇਹ ਹੈਗੀ ਆ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਅਤੇ ਦਰਵਾਜ਼ੇ ਦੇ ਨਾਲ ਹੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਲਿਖਿਆ ਹੋਇਆ। ਇਹ ਮੈਂ ਤੁਹਾਨੂੰ ਨੇੜੇ ਲਿਜਾ ਕੇ ਦਿਖਾ ਦਿੰਦਾ, ਥੋੜ੍ਹਾ ਜ਼ੂਮ ਕਰ ਲੈਂਦਾ। ਨਹੀਂ ਨਹੀਂ, ਜ਼ਿਆਦਾ ਹੋ ਗਿਆ। ਅਤੇ ਇਸ ਗੁਰਦੁਆਰੇ ਦਾ ਇਤਿਹਾਸ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਅਤੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੋਨਾਂ ਨਾਲ ਹੀ ਸੰਬੰਧਿਤ ਹੈ।
ਇਸ ਵਕਤ ਅਸੀਂ ਖੜ੍ਹੇ ਹਾਂ ਜੋੜਾ ਘਰ ਦੇ ਬਿਲਕੁਲ ਸਾਹਮਣੇ ਅਤੇ ਜੋੜਾ ਘਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਅਤੇ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਬਣਿਆ ਹੋਇਆ ਜੀ ਕੜਾਹ ਪ੍ਰਸ਼ਾਦ ਲਈ ਕਾਊਂਟਰ। ਇੱਥੇ ਜਿੰਨੀ ਵੀ ਸੰਗਤ ਆਉਂਦੀ ਹੈ, ਉਹ ਲਗਭਗ ਸਾਰੇ ਹੀ ਦੇਗ ਜ਼ਰੂਰ ਕਰਵਾਉਂਦੇ ਨੇ, ਕਿਉਂਕਿ ਇੱਥੇ ਦੇਗ ਕਰਵਾਉਣ ਦੀ ਇੱਕ ਮਾਨਿਅਤਾ ਹੈ, ਇੱਕ ਮਹੱਤਤਾ ਮੰਨੀ ਜਾਂਦੀ ਹੈ। ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ ਆਪਾਂ। ਪਹਿਲਾਂ ਆਪਾਂ ਦੇਗ ਕਰਵਾ ਲਈਏ।
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 20 ਫੱਗਣ 1675 ਬਿਕਰਮੀ ਨੂੰ ਇੱਥੇ ਆਏ ਸੀ। ਉਸ ਸਮੇਂ ਗੁਰੂ ਜੀ ਕੋਲ 7 ਤੋਪਾਂ ਸੀ, 1100 ਘੋੜਸਵਾਰ ਸੀ ਤੇ ਨਾਲ ਚੰਦੂ ਕੈਦੀ ਸੀ। ਹੁਣ ਸਵਾਲ ਉੱਠਦਾ ਕਿ ਚੰਦੂ ਕੈਦੀ ਕੌਣ ਸੀ? ਇਹ ਉਹ ਸ਼ਖਸ ਸੀ ਜਿਨ੍ਹਾਂ ਦੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਵਿੱਚ ਬਹੁਤ ਵੱਡਾ ਹੱਥ ਸੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇੱਥੇ ਇੱਕ ਰਾਤ ਰੁਕੇ ਸੀ ਤੇ ਉਹਨਾਂ ਨੇ ਜਿਸ ਬੇਰੀ ਨਾਲ ਆਪਣਾ ਘੋੜਾ ਬੰਨ੍ਹਿਆ ਸੀ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਉਹ ਗੁਰਦੁਆਰੇ ਦੀ ਬੈਕ ਸਾਈਡ 'ਤੇ ਆ, ਅੱਗੇ ਚੱਲ ਕੇ ਦਰਸ਼ਨ ਕਰਵਾਉਂਦੇ ਹਾਂ, ਪਹਿਲਾਂ ਮੱਥਾ ਟੇਕ ਲਈਏ। ਇਹ ਗੁਰਦੁਆਰਾ ਸਾਹਿਬ ਦੀ ਅੰਦਰਲੀ ਸਾਈਡ ਹੈ ਜੀ। ਕਰੋ ਜੀ ਦਰਸ਼ਨ ਪਾਲਕੀ ਸਾਹਿਬ ਦੇ। ਪਾਲਕੀ ਦੇ ਸਾਹਮਣੇ ਸੁਸ਼ੋਭਿਤ ਨੇ। ਵਾਹਿਗੁਰੂ ਜੀ। ਤੇ ਜਿਹੜੀ ਆਪਾਂ ਦੇਗ ਕਰਵਾਈ ਸੀ ਜੀ, ਉਹਦਾ ਪ੍ਰਸ਼ਾਦ ਭੋਗ ਇੱਥੇ ਲਗਾਇਆ ਜਾਂਦਾ ਹੈ ਤੇ ਇਸ ਦੇ ਨਾਲ ਹੀ ਦੂਸਰੀ ਵਿੰਡੋ ਦੇ ਵਿੱਚੋਂ ਸੰਗਤ ਨੂੰ ਪ੍ਰਸ਼ਾਦ ਵਰਤਾਇਆ ਵੀ ਜਾਂਦਾ। ਇਹ ਹੈ ਜੀ ਉਹ ਬੇਰੀ ਜਿਸ ਦਾ ਕਿ ਆਪਾਂ ਥੋੜ੍ਹੀ ਦੇਰ ਪਹਿਲਾਂ ਜ਼ਿਕਰ ਕਰਿਆ ਸੀ, ਜਿਸ ਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਦੂਸਰਾ ਇਤਿਹਾਸ ਕੁਛ ਇਸ ਤਰ੍ਹਾਂ ਹੈ, 1705 ਈਸਵੀ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਚ ਦਾ ਪੀਰ ਬਣ ਕੇ ਇੱਥੇ ਆਏ ਸੀ, ਉਹਨਾਂ ਨਾਲ ਉਸ ਸਮੇਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਨਬੀ ਖਾਨ, ਭਾਈ ਗਨੀ ਖਾਨ, ਇਹ ਸਭ ਉਹਨਾਂ ਦੇ ਨਾਲ ਹੀ ਸੀ ਉਸ ਵਕਤ। ਤੇ ਇਹੀ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਪਲੰਘ ਰਖਵਾ ਕੇ ਵਿਸ਼ਰਾਮ ਕੀਤਾ ਸੀ ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਨੇ ਆਪਣੇ ਹੱਥਾਂ ਨਾਲ ਹੀ ਸਾਰੀ ਸੰਗਤ ਨੂੰ ਦੇਗ ਵਰਤਾਈ ਸੀ। ਉਸ ਸਮੇਂ ਤੋਂ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਦੇਗਸਰ ਸਾਹਿਬ ਰੱਖਿਆ ਗਿਆ ਸੀ। ਦੇਖੋ, ਕਿਸੇ ਸਮੇਂ ਇੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਬੈਠੇ ਹੋਣਗੇ, ਸਾਹਮਣੇ ਉਹਨਾਂ ਦੇ ਸੰਗਤ ਬੈਠੀ ਹੋਊਗੀ। ਉਸ ਤੋਂ ਬਾਅਦ ਹੀ ਇਹ ਮੰਨਿਆ ਜਾਣ ਲੱਗਾ ਕਿ ਜੋ ਵੀ ਸ਼ਰਧਾ ਨਾਲ ਇੱਥੇ ਦੇਗ ਕਰਵਾਏਗਾ, ਉਸ ਦੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ।
ਇਹ ਆਪਾਂ ਹੁਣ ਆ ਗਏ ਬਿਲਕੁਲ ਬਾਹਰ, ਗੁਰਦੁਆਰੇ ਦੇ ਬਿਲਕੁਲ ਬਾਹਰਲੀ ਸਾਈਡ, ਜਿੱਧਰ ਆਪਣਾ ਸਰੋਵਰ ਬਣਿਆ ਹੋਇਆ। ਇਹ ਬਣਿਆ ਜੀ ਸਰੋਵਰ ਇੱਧਰ। ਬਸ ਇੱਥੋਂ ਹੁਣ ਆਪਾਂ ਚੱਲਦੇ ਹਾਂ ਦੂਜੇ ਪਾਸੇ ਲੰਗਰ ਹਾਲ ਵੱਲ। ਜੇਕਰ ਤੁਸੀਂ ਵੀ ਕਦੇ ਇੱਧਰ ਆਉਣਾ ਹੋਵੇ ਤਾਂ ਨੇੜੇ ਵਾਲਾ ਸਟੇਸ਼ਨ ਦੋਰਾਹਾ ਪੈਂਦਾ। ਦੋਰਾਹੇ ਆਓ, ਦੋਰਾਹੇ ਤੋਂ ਇੱਧਰ ਨੂੰ ਜਾਣਾ ਰੋਪੜ ਵੱਲ ਨੂੰ ਨਹਿਰ ਦੇ ਨਾਲ ਨਾਲ। ਜਦੋਂ ਤੁਸੀਂ ਤੱਕ 3-4 ਕਿਲੋਮੀਟਰ ਅੱਗੇ ਚਲੇ ਜਾਓਗੇ ਤਾਂ ਅੱਗੇ ਪਿੰਡ ਆਏਗਾ ਕਟਾਣਾ, ਅਤੇ ਉਸੇ ਦੇ ਨਾਂ 'ਤੇ ਗੁਰਦੁਆਰਾ ਸਾਹਿਬ ਦਾ ਨਾਮ ਵੀ ਕਟਾਣਾ ਸਾਹਿਬ ਹੀ ਰੱਖਿਆ ਗਿਆ। ਤਾਂ ਤੁਸੀਂ ਇੱਧਰ ਨੂੰ ਆ ਸਕਦੇ ਹੋ। ਇੱਧਰ ਹੈਗਾ ਜੀ ਲੰਗਰ ਹਾਲ। ਅਸੀਂ ਲੰਗਰ ਪਹਿਲਾਂ ਛਕ ਲਿਆ ਸੀਗਾ, ਪਰ ਫਿਰ ਵੀ ਇੱਕ ਵਾਰ ਤੁਹਾਨੂੰ ਨਿਗਾਹ ਮਰਵਾ ਦਿੰਦੇ ਹਾਂ। ਇਹ ਹੈ ਜੀ ਲੰਗਰ ਹਾਲ ਸਾਹਮਣੇ। ਇੱਧਰ ਸੰਗਤ ਸੇਵਾ ਕਰ ਰਹੀ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਆਪਾਂ ਇੱਕ ਹੋਰ ਇਤਿਹਾਸਕ ਸਥਾਨ ਦੇਖਿਆ, ਦਰਸ਼ਨ ਕੀਤੇ ਅਤੇ ਤੁਹਾਨੂੰ ਸਭ ਨੂੰ ਵੀ ਦਰਸ਼ਨ ਕਰਵਾਏ। ਬਸ ਵੀਡੀਓ ਨੂੰ ਚੰਗੀ ਲੱਗੇ ਤਾਂ ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਛੇਤੀ ਹੀ ਅਗਲੀ ਵੀਡੀਓ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।